ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
Singh Saianwala, chairman, Guru Nanak education society. ਮੇਰੇ ਨੋਟਿਸ 'ਚ ਆਈ ਆ ਗੱਲ ਤੇ ਮੈਂ ਜਲਦੀ ਤੋਂ ਜਲਦੀ ਮੈਨੇਜਮੈਂਟ ਤੇ ਕਾਲਜ ਉਹਨਾਂ ਵਿਰੁੱਧ ਐਕਸ਼ਨ ਲਊਗਾ ਜਿਨ੍ਹਾਂ ਬੱਚਿਆਂ ਨੇ ਇਹ ਕਾਰਵਾਈ ਕੀਤੀ ਆ। ਮਾਹੌਲ ਕਿਉਂਕਿ 51 ਸਾਲ ਤੋਂ ਇਹ ਕਾਲਜ ਚੱਲ ਰਿਹਾ, ਬਿਲਕੁਲ ਪੀਸਫੁਲੀ ਚੱਲਿਆ ਇਹ ਕਾਲਜ। ਚਲੋ ਇਹ ਦੁਰਘਟਨਾ ਜਿਹੜੀ ਹੋਈ ਆ, ਉਹਦੇ ਤੇ ਪੂਰਾ ਐਕਸ਼ਨ ਲਿਆ ਜਾਊਗਾ। ਜਦੋਂ ਸਾਨੂੰ ਸ਼ਨਾਖਤ ਹੋ ਜਾਊਗੀ, ਉਹਨਾਂ ਬੱਚਿਆਂ ਨੂੰ ਰੈਸਟੀਕੇਟ ਐਕਸਪੈਲ ਕਰ ਦਾਂਗੇ ਅਸੀਂ।
ਇੱਕ ਸਰ, ਉਹ ਕਹਿ ਰਹੇ ਸੀਗੇ ਕਿ ਅਸੀਂ ਜਦੋਂ ਕੈਮਰੇ ਖੰਗਾਲਣ ਦੀ ਕੋਸ਼ਿਸ਼ ਕੀਤੀ ਤਾਂ ਮੈਨੇਜਮੈਂਟ ਵੱਲੋਂ ਇਹੀ ਜਵਾਬ ਮਿਲਿਆ ਕਿ ਕੈਮਰੇ ਤਾਂ 23 ਤਰੀਕ ਦੇ ਬੰਦ ਹੈਗੇ।
ਵੇਖੋ ਜੀ, ਜਵਾਬ ਮੈਨੇਜਮੈਂਟ ਨੇ ਨਹੀਂ ਦਿੱਤਾਗਾ, ਉਹਨਾਂ ਦੇ ਸਾਹਮਣੇ ਵੇਖਿਆ, ਉਹ ਟੈਕਨੀਕਲ ਪ੍ਰੋਬਲਮ ਆ ਗਈ ਤੇ ਉਹਦੇ 'ਚ ਵੀ ਕੈਮਰੇ ਹੁਣ ਉਹ ਇਹ ਕਾਲਜ ਹੈਗਾ 15 ਕਿੱਲਿਆਂ ਦੇ ਵਿੱਚ, 15 ਕਿੱਲੇ 2 ਕਨਾਲਾਂ ਦੇ ਵਿੱਚ ਇਹ ਕਾਲਜ ਹੈ। ਹਰ ਥਾਂ ਤੇ ਅਸੀਂ ਕੈਮਰੇ ਕਿਵੇਂ ਫਿੱਟ ਕਰ ਸਕਦੇ ਹਾਂ? ਤੇ ਬੱਚਿਆਂ ਦਾ ਵੀ ਫਰਜ਼ ਬਣਦਾ ਵੀ ਉਹ ਮਾਹੌਲ ਨੂੰ ਨਾ ਖਰਾਬ ਕਰਨ ਤੇ ਸਾਨੂੰ ਮਿਲਵਰਤਨ ਦੇਣ।
ਤੁਸੀਂ ਅੱਜ ਕੀ ਮੈਟਰ?
ਮੈਂ Naveen Sharma sir, anti crime anti drug ਦਾ ਪ੍ਰਧਾਨ ਹਾਂ। ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਕੋਈ ਵੀ ਕਾਲਜ ਹੋਵੇ, ਕੋਈ ਵੀ ਸਕੂਲ ਹੋਵੇ, ਉਹਦੇ ਵਿੱਚ ਕੈਮਰੇ ਅੱਜ ਕੱਲ੍ਹ ਕੇ ਫੈਸਿਲਿਟੀ ਤਾਂ ਹੀ ਦਿੱਤੀ ਸਰਕਾਰ ਨੇ ਤਾਂ ਕਿ ਪਤਾ ਲੱਗ ਜਾਏ ਵੀ ਕਿਹੜਾ ਕੋਈ ਬੱਚਾ ਕੋਈ ਕ੍ਰਾਈਮ ਕਰਦਾ ਹੈ, ਤਾਂ ਉਹਨੂੰ ਜਲਦੀ ਫੜ ਲਿਆ ਜਾਵੇ ਤਾਂ ਕਿ ਉਹ ਇਹੋ ਜਿਹੇ ਕ੍ਰਾਈਮ ਹੋਈ ਨਾ ਜੀ, ਹੋਣ ਹੀ ਨਾ। ਕਿਉਂਕਿ ਜੇ ਕੈਮਰੇ ਐਕਟਿਵਲੀ ਚੱਲਦੇ ਹੋਣਗੇ ਤੇ ਕੋਈ ਵੀ ਹਰ ਬੱਚੇ ਨੂੰ ਪਤਾ ਹੁੰਦਾ ਵੀ ਕੈਮਰੇ ਚੱਲਦੇ ਪਏ, ਅਸੀਂ ਕੋਈ ਗੜਬੜ ਨਾ ਕਰੀਏ। ਇਹ ਕਾਲਜ ਪ੍ਰਸ਼ਾਸਨ ਦੇ ਲਈ ਵੀ ਚੰਗੀ ਗੱਲ ਹੈ ਤੇ ਆਪਣੇ ਪ੍ਰਸ਼ਾਸਨ ਲਈ ਵੀ ਠੀਕ ਹੈ ਕਿ ਜਿਵੇਂ ਕੋਈ ਕਰਦਾ ਬੰਦਾ, ਕੋਈ ਬੱਚਾ ਇੱਕ ਮਿਸਬਿਹੇਵ, ਉਹ ਪਤਾ ਲੱਗ ਜਾਏ ਤਾਂ ਕਿ ਉਹਨੂੰ ਮਾੜੀ ਮੋਟੀ ਸਜ਼ਾ ਦੇ ਤੇ ਉਹ ਕੰਮ ਉੱਥੇ ਹੀ ਰੁਕ ਜਾਏਗਾ।
ਕਿਹੜੇ ਕਾਲਜ 'ਚ ਖੜੇ ਜੀ ਇਸ ਟਾਈਮ?
ਆ ਗੁਰੂ ਨਾਨਕ ਕਾਲਜ 'ਚ ਖੜੇ ਆ ਜੀ।
ਗੁਰੂ ਨਾਨਕ ਕਾਲਜ ਦੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਜਦ 23 ਤਰੀਕ ਤੋਂ ਕੈਮਰੇ ਹੀ ਬੰਦ ਹੈ, ਆਪਾਂ ਸੁਰੱਖਿਆ ਪ੍ਰਬੰਧ ਕੀ ਕਹਿ ਸਕਦੇ ਹਾਂ? ਬਾਹਰ ਜਿਹੜੇ ਬੰਦੇ ਸਿਕਿਉਰਿਟੀ ਦੇ ਖੜੇ ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਕਿਹੜੇ ਬੰਦੇ ਆਏ ਸੀ ਕਿਹੜੇ ਨਹੀਂ, ਤੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਕਾਲਜ ਦੇ ਅੰਦਰ ਕਿਹਨੂੰ ਐਂਟਰ ਹੋਣ ਦੇਣਾ, ਕਿਹਨੂੰ ਨਹੀਂ ਹੋਣ।
ਜੇਕਰ ਗੱਲ ਕੀਤੀ ਜਾਈਏ, ਕਾਲਜ ਵੱਲੋਂ ਸਿਰਫ ਫੀਸਾਂ ਬਟੋਰਨ ਤੱਕ ਦਾ ਹੀ ਕੰਮ ਕੀਤਾ ਜਾ ਰਿਹਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਕਾਲਜ ਦੇ ਕੰਮ ਮੁੱਦਾ ਹੀ ਇਹੀ ਹੈ ਵੀ ਕਲੈਕਸ਼ਨ ਕਰ ਲਓ, ਉਸ ਤੋਂ ਬਾਅਦ ਬੱਚੇ ਜੋ ਮਰਜ਼ੀ, ਸਿਕਿਉਰਿਟੀ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ ਕਿਸੇ ਦਾ, ਤੁਹਾਨੂੰ ਪਤਾ ਹੀ ਹੈ।
ਕਿਹੜੀ ਕਲਾਸ ਦੇ ਸਟੂਡੈਂਟ?
BA first year ਹੈ, ਗੁਰੂ ਨਾਨਕ ਕਾਲਜ।
ਕਿਹੜੇ ਕਾਲਜ ਦੇ? ਕੀ ਹੋਇਆ ਕੀ ਅੱਜ?
ਅੱਜ ਮੈਂ ਫਸਟ ਡੇ ਆਇਆ ਸੀ ਕਾਲਜ 'ਚ, ਮੈਂ ਤੇ ਮੇਰਾ ਫਰੈਂਡ ਆਇਆ ਸੀ ਇੱਕ, ਤੇ ਅਸੀਂ ਨਾ ਇੱਥੇ ਕੰਟੀਨ ਦੇ ਬਾਹਰ ਖੜੇ ਸੀ ਤੇ ਇੱਕ ਮੁੰਡਾ ਆਇਆ ਮੇਰੇ ਕੋਲ ਤੇ ਕਹਿੰਦਾ ਸਾਨੂੰ ਘੂਰਦਾ ਕਿਵੇਂ ਪਿਆ। ਉਹ ਮੁੰਡੇ ਝੁੰਡ ਬਣਾ ਕੇ ਇੱਥੇ ਖੜੇ ਸੀ ਵੈਸੇ ਹੀ ਸਟੇਜ ਤੇ।
ਉਹ ਵੀ ਸਟੂਡੈਂਟ ਹੈ ਇੱਥੋਂ ਦੇ?
ਮੈਨੂੰ ਨਹੀਂ ਪਤਾ, ਮੇਰਾ ਫਸਟ ਡੇ ਹਾਲੇ, ਮੈਨੂੰ ਕੁਝ ਵੀ ਨਹੀਂ ਪਤਾ ਉਹ ਮੁੰਡਾ ਕੌਣ ਸੀ, ਮੈਨੂੰ ਜਾਣਦਾ ਵੀ ਨਹੀਂ ਸੀ। ਤੇ ਕੋਲ ਆਇਆ ਤੇ ਮੈਨੂੰ ਉਹਨੇ ਇੱਥੋਂ ਫੜਿਆ ਤੇ ਕਹਿੰਦਾ ਵੀ ਤੂੰ ਘੂਰਦਾ ਕਿਵੇਂ। ਮੈਂ ਕਿਹਾ ਵੀਰੇ ਮੈਂ ਤੈਨੂੰ ਦੇਖਿਆ, ਮੈਂ ਉਹਦੀ ਬਾਂਹ ਐਂ ਕੀਤੀ ਹੱਲੇ ਤੇ ਨਾਲ ਹੀ ਪੰਜ ਛੇ ਮੁੰਡੇ ਮੇਰੇ ਉੱਤੇ ਆ ਕੇ ਮੈਨੂੰ ਕੜੇ ਮਾਰਨ ਲੱਗ ਗਏ, ਮੈਨੂੰ ਥੱਲੇ ਨੱਪਤਾ ਉਹਨਾਂ ਨੇ, ਮਾਰਨ ਲੱਗ ਗਏ।
ਜਿਹੜੇ ਪੰਜ ਛੇ ਮੁੰਡੇ ਸੀਗੇ ਉਹ ਆਪਣੇ ਇੱਥੋਂ ਕਾਲਜ ਦੇ ਆ ਕਿ ਬਾਹਰੋਂ ਆਏ ਸੀ?
ਪਤਾ ਨਹੀਂ, ਉਹ ਇੱਕੋ ਦਮ ਹੀ ਆਏ ਜਦੋਂ।
ਹੈ ਕਾਲਜ ਦੇ ਅੰਦਰ ਹੀ ਸੀਗੇ?
ਕਾਲਜ ਦੇ ਅੰਦਰ ਹੀ ਸੀਗੇ।
ਅੱਛਾ, ਉਸ ਤੋਂ ਬਾਅਦ ਕੀ ਹੋਇਆ?
ਹਾਂ, ਉਸ ਤੋਂ ਬਾਅਦ ਭੱਜ ਗਏ ਬਸ ਉਹ।
ਤੁਹਾਡੇ ਕਿੱਥੇ ਸੱਟ ਵੱਜੀ?
ਮੇਰੇ ਆਹ ਵੇਖੋ, ਇਹਨਾਂ ਨੇ ਕੜਾ ਮਾਰਿਆ ਇੱਥੇ ਤੇ
ਤੁਸੀਂ ਇਹਦੇ ਸਟਾਫ ਨੂੰ ਕਿਹਾ ਕਿੱਥੇ ਕੋਈ?
ਹਾਂਜੀ, ਉਹ ਪ੍ਰਿੰਸੀਪਲ ਸਰ ਕੋਲ ਗਏ ਸੀ, ਉਹ ਕਹਿੰਦੇ ਚੇਅਰਮੈਨ ਸਰ ਨੂੰ ਮਿਲੋ ਤੇ ਕੈਮਰੇ ਦੀ ਰਿਕਾਰਡਿੰਗ ਉਹਨਾਂ ਦੀ 23 ਤਰੀਕ ਦੀ ਬੰਦ ਹੈ ਤੇ ਕੈਮਰੇ ਦੀ ਰਿਕਾਰਡਿੰਗ ਤਾਂ ਵਿਖਾਓ ਵੀ। ਮੈਂ ਮੁੰਡੇ ਦੀ ਸ਼ਕਲ ਪਛਾਣਦਾ, ਉਵੇਂ ਨਹੀਂ ਮੈਂ ਜਾਣਦਾ ਮੁੰਡੇ ਕੌਣ।
ਤੁਸੀਂ ਮੁੰਡੇ ਪਹਿਚਾਣਦੇ ਹੋ ਉਹ? ਤੁਹਾਡੇ ਨਾਲ ਵਾਰਦਾਤ ਕਰਨ ਤੋਂ ਬਾਅਦ ਉਹ ਭੱਜ ਗਏ ਇੱਥੋਂ?
ਭੱਜ ਗਏ ਬਸ।
ਠੀਕ ਹੈ ਜੀ।
ਮੇਰਾ ਨਾਮ ਬਲਰਾਮ ਹੈ ਜੀ।
ਤੁਹਾਡਾ ਬੇਟਾ ਜਿਹੜਾ ਇੱਥੇ ਪੜ੍ਹਦਾ, ਕੀ ਨਾਮ ਹੈਗਾ ਜੀ?
ਅਕਸ਼ਤ।
ਕਿਹੜੀ ਕਲਾਸ 'ਚ ਐਡਮਿਸ਼ਨ ਕਰਾਈ?
ਬੀਏ ਚ।
ਕਦੋਂ ਕਰਵਾਈ ਸੀ?
ਉਹ ਨਹੀਂ ਕਰਾਈ, ਹਲੇ ਮਹੀਨਾ ਕੁ ਹੋਇਆ।
ਤੇ ਸਰ, ਅੱਜ ਕੀ ਹੋਇਆ ਇਦਾਂ ਦਾ?
ਇਹ ਪਹਿਲੇ ਦਿਨ ਅੱਜ ਕਾਲਜ ਆਇਆ, ਕਿਸੇ ਨੂੰ ਜਾਣਦਾ ਨਹੀਂ ਪਛਾਣਦਾ, ਮੈਂ ਧੱਕੇ ਨਾਲ ਭੇਜਿਆ। ਮੈਂ ਜਾ ਬੇਟਾ ਕਾਲਜ ਹੋਇਆ ਅੱਜ, ਫਿਰ ਤੂੰ ਕਲਾਸਾਂ ਸ਼ੁਰੂ ਹੋਏ ਨੇ ਤੇਰੀਆਂ। ਤੇ ਗਿਆ ਇੱਥੇ ਕੰਟੀਨ ਕੋਲ ਖੜਾ ਕਿਤੇ ਤੇ ਪੰਜ ਛੇ ਜਣੇ ਆਏ ਨੇ, ਕਹਿੰਦੇ ਘੂਰਦਾ ਕਿਵੇਂ ਆ? ਉਹਨੇ ਚੁੱਕ ਕੇ ਸਿਰ ਪਾੜਤਾ ਬਿਨਾਂ ਗੱਲਾਂ ਹੀ, ਕੜੇ ਮਾਰਤੇ। ਫਿਰ ਇਹ ਪ੍ਰਿੰਸੀਪਲ ਸਾਹਿਬ ਕੋ ਗਏ ਆ, ਉਹ ਕਹਿੰਦੇ ਮੈਨੂੰ ਤਾਂ ਕੋਈ ਪਤਾ ਨਹੀਂ, ਚੇਅਰਮੈਨ ਸਾਹਿਬ ਕੋ ਜਾਓ। ਚੇਅਰਮੈਨ ਸਾਹਿਬ ਕੋ ਗਏ ਆ, ਉਹ ਭਾਈ ਸਾਹਿਬ ਕਹਿੰਦੇ ਸਾਡੇ ਤਾਂ 23 ਤਰੀਕ ਦੇ ਕੈਮਰੇ ਹੀ ਬੰਦ ਨੇ। 4000 ਬੱਚਾ ਇੱਥੇ ਤੁਸੀਂ ਲੈ ਕੇ ਬੈਠੇ, ਤੁਹਾਡੇ ਕੈਮਰੇ ਹੀ ਬੰਦ ਨੇ। ਬੰਦਾ ਮੇਰੇ ਬੱਚੇ ਨੂੰ ਮਾਰ ਕੇ ਭਾਵੇਂ ਸੱਟ ਜਾਂਦੇ ਹੋ।
ਕੀ ਮੰਗ ਕੀ ਕਰਦੇ ਹੋ?
ਅੱਗੋਂ ਅੱਗੋਂ ਇਹ ਕਹਿੰਦੇ ਪਏ ਨੇ ਸਾਨੂੰ ਤਾਂ ਬੰਦਾ ਲਿਆ ਦਿਓ, ਅਸੀਂ ਫਿਰ ਕਾਰਵਾਈ ਕਰਾਂਗੇ। ਅਸੀਂ ਬੰਦੇ ਲੱਭਣੇ, ਕੈਮਰੇ ਤੁਹਾਡੇ ਕਿੱਥੇ ਗਏ?
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕਹਿੰਦੇ ਨੇ ਕਾਰਵਾਈ ਕੀਤੀ ਉਹ ਕਾਲਜ ਵਾਲਿਆਂ ਦੇ ਨਾਲੇ ਨਾਲ ਰਲੇ ਹੋਏ ਨੇ ਫਿਰ।
ਮੰਗ ਕੀ ਕਰਦੇ ਹੋ?
ਮੰਗ ਕੀ ਹੈ? ਮੇਰੇ ਬੱਚੇ ਨੂੰ ਜਿਹੜੇ ਸੱਟਾਂ ਉੱਟਾਂ ਵੱਜੀਆਂ, ਬੰਦੇ ਮੇਰੇ ਪੇਸ਼ ਕਰਨ ਦੇ ਕਿੱਥੇ ਹੈਗੇ ਨੇ?
ਠੀਕ ਹੈ।